ਸੋ ਅੱਜ ਅਸੀਂ ਪ੍ਰਭੂ ਜੀ ਦੇ ਵਚਨ ਦੇ ਵਿੱਚੋਂ ਪਰਮੇਸ਼ਵਰ ਦੇ ਆਤਮਾ ਦੀ ਸਾਮਰਥ ਦੇ ਬਾਰੇ ਵਿੱਚ ਸਿੱਖਾਂਗੇ। ਹਾਲੇਲੂਇਆ। ਕਿਉਂਕਿ ਜਿਹੜਾ ਪਰਮੇਸ਼ਵਰ ਦਾ ਰਾਜ ਆ, ਉਹ ਸ਼ਕਤੀ ਦਾ ਰਾਜ ਆ, ਸਾਮਰਥ ਦਾ ਰਾਜ ਆ। ਜਿਹੜਾ ਪਰਮੇਸ਼ਵਰ ਦਾ ਕਿੰਗਡਮ ਆ, ਉਹ ਕਿੰਗਡਮ ਆਫ ਪਾਵਰ ਆ। ਹਾਲੇਲੂਇਆ। ਅੱਜ ਅਸੀਂ ਇਸੇ ਦੇ ਬਾਰੇ ਵਿੱਚ ਸਿੱਖਾਂਗੇ। ਪਹਿਲਾ ਕੁਰਿੰਥੀਆਂ ਉਹਦਾ 4 ਨੰਬਰ ਅਧਿਆਏ ਤੇ ਉਹਦੀ 20 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ, ਪਰਮੇਸ਼ਵਰ ਦਾ ਰਾਜ ਗੱਲਾਂ ਵਿੱਚ ਤਾਂ ਨਹੀਂ, ਸਗੋਂ ਸਮਰੱਥਾ ਵਿੱਚ ਹੈ। ਹਾਲੇਲੂਇਆ। ਪਰਮੇਸ਼ਵਰ ਦਾ ਰਾਜ ਗੱਲਾਂ ਵਿੱਚ ਨਹੀਂ, ਕਾਹਦੇ 'ਚ ਆ? ਸਮਰੱਥਾ ਦੇ ਵਿੱਚ ਆ, ਸ਼ਕਤੀ ਵਿੱਚ ਆ, ਪਾਵਰ ਦੇ ਵਿੱਚ ਆ। ਤੇ ਅੱਜ ਤੁਸੀਂ ਪਰਮੇਸ਼ਵਰ ਦੇ ਰਾਜ ਵਿੱਚ ਆਏ ਹੋ ਤੇ ਇੱਥੇ ਤੁਸੀਂ ਪਰਮੇਸ਼ਵਰ ਦੀ ਸਾਮਰਥ ਨੂੰ ਕੰਮ ਕਰਦੇ ਦੇਖੋਗੇ ਪ੍ਰਭੂ ਯੀਸੂ ਮਸੀਹ ਦੇ ਨਾਮ 'ਚ। ਆਮੇਨ। ਹਾਲੇਲੂਇਆ। ਐਮਰਜੈਂਸੀ ਸੈਕਸ਼ਨ ਦੀ ਜਿਹੜੀ ਟੀਮ ਆ, ਉਹ ਧਿਆਨ ਦੇਵੇ। ਜਿੱਦਾਂ ਹੀ ਸਰਮਨ ਖਤਮ ਹੋਏਗਾ, ਐਮਰਜੈਂਸੀ ਸੈਕਸ਼ਨ ਦੇ ਸਾਰੇ ਜਿੰਨੇ ਵੀ ਦੁਖੀ ਲਾਚਾਰ ਉੱਥੇ ਆਏ ਆ ਪਰਮੇਸ਼ਵਰ ਦੀ ਹਜ਼ੂਰੀ 'ਚ, ਉਹਨਾਂ ਸਭਨਾਂ ਨੂੰ ਅੱਗੇ ਲੈ ਕੇ ਆਇਆ ਜਾਵੇ। ਸਭਨਾਂ ਦੇ ਲਈ ਲੇ ਹੈਂਡ ਪ੍ਰੇਅਰ ਕੀਤੀ ਜਾਏਗੀ, ਹੱਥ ਰੱਖ ਕੇ ਪ੍ਰਾਰਥਨਾ ਕੀਤੀ ਜਾਏਗੀ, ਤੇਲ ਲਗਾ ਕੇ ਪ੍ਰਾਰਥਨਾ ਕੀਤੀ ਜਾਏਗੀ। ਔਰ ਵਚਨ ਦੇ ਵਿੱਚ ਲਿਖਿਆ, ਜੇ ਕੋਈ ਬਿਮਾਰ ਆ ਤੇ ਉਹ ਕਲੀਸਿਆ ਦੇ ਬਜ਼ੁਰਗਾਂ ਨੂੰ ਸੱਦਾ ਘੱਲੇ, ਉਹ ਉਹਦੇ ਤੇ ਤੇਲ ਝੱਸਣਗੇ, ਉਹਦੇ ਗੁਨਾਹ ਮਾਫ ਹੋਣਗੇ ਤੇ ਚੰਗਾ ਕੀਤਾ ਜਾਏਗਾ। ਹਾਲੇਲੂਇਆ। ਤੇ ਅੱਜ ਉਹ ਚੰਗੇ ਹੋ ਜਾਣਗੇ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਸਗੋਂ ਹੋਰ ਵੀ ਬਹੁਤ ਸਾਰੇ ਜਿਨ੍ਹਾਂ ਨੂੰ ਸੁਣਾਈ ਨਹੀਂ ਦਿੰਦਾ, ਵਿਖਾਈ ਨਹੀਂ ਦਿੰਦਾ, ਕੁੱਬੇ ਆ, ਲੰਗੜੇ ਆ, ਉਹ ਵੀ ਸਾਰੇ ਮੌਜਜ਼ੇ ਹੋਣਗੇ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਸੋ ਵਚਨ ਸੁਣਦਿਆਂ ਸੁਣਦਿਆਂ ਤੁਸੀਂ ਵਚਨ ਦੇ ਅਨੁਸਾਰ ਆਪਣੇ ਆਪ ਨੂੰ ਤਿਆਰ ਕਰ ਲਿਓ, ਤਾਂ ਜੋ ਤੁਸੀਂ ਪਰਮੇਸ਼ਵਰ ਦੇ ਅਨੁਗ੍ਰਹਿ ਨੂੰ ਅਤੇ ਆਪਣੀ ਗਵਾਹੀ ਨੂੰ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰ ਸਕੋ। ਹਾਲੇਲੂਇਆ। ਸੋ ਵਚਨ ਕੀ ਕਹਿੰਦਾ? ਪਰਮੇਸ਼ਵਰ ਦਾ ਰਾਜ ਗੱਲਾਂ ਵਿੱਚ ਨਹੀਂ ਆ, ਸਾਮਰਥ ਵਿੱਚ ਆ। ਔਰ ਰਸੂਲਾਂ ਦੇ ਕੰਮ ਉਹਦਾ 1 ਨੰਬਰ ਅਧਿਆਏ ਤੇ ਉਹਦੀ 8 ਨੰਬਰ ਪੰਕਤੀ ਚ ਇਦਾਂ ਲਿਖਿਆ ਆ, ਪਰ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤਾਂ ਤੁਸੀਂ ਸ਼ਕਤੀ ਪਾਓਗੇ ਅਤੇ ਯਰੂਸ਼ਲਮ ਔਰ ਸਾਰੇ ਯਹੂਦੀਆ ਅਤੇ ਸਾਮਰੀਆ ਵਿੱਚ ਸਗੋਂ ਧਰਤੀ ਦੇ ਬੰਨੇ ਤੀਕਰ ਮੇਰੇ ਗਵਾਹ ਹੋਵੋਗੇ। ਹਾਲੇਲੂਇਆ। ਜਦੋਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤੇ ਕੀ ਹੋਵੇਗਾ?
ਸ਼ਕਤੀ ਪਾਓਗੇ। ਹਾਲੇਲੂਇਆ। ਤੇ ਵਚਨ 'ਚ ਲਿਖਿਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਆ, ਮੈਂ ਉਹਨਾਂ ਦੇ ਦਰਮਿਆਨ ਆ। ਹਾਲੇਲੂਇਆ। ਤਾਂ ਜਦ ਪਵਿੱਤਰ ਆਤਮਾ ਆਏਗਾ ਤਾਂ ਕੀ ਹੋਏਗਾ? ਸ਼ਕਤੀ ਪਾਓਗੇ। ਔਰ ਇਸ ਤੋਂ ਪਹਿਲਾਂ ਅਸੀਂ ਕੀ ਪੜ੍ਹਿਆ? ਪਰਮੇਸ਼ਵਰ ਦਾ ਰਾਜ ਗੱਲਾਂ ਦਾ ਨਹੀਂ ਆ, ਪਰ ਸਾਮਰਥ ਦਾ ਆ, ਪਾਵਰ ਦਾ, ਸ਼ਕਤੀ ਦਾ ਆ। ਇਹਦਾ ਮਤਲਬ ਜਿੱਥੇ ਕਿਤੇ ਪਵਿੱਤਰ ਆਤਮਾ ਆ, ਜਿੱਥੇ ਕਿਤੇ ਪਰਮੇਸ਼ਵਰ ਦੀ ਹਜ਼ੂਰੀ ਆ, ਉੱਥੇ ਸ਼ਕਤੀ ਹੈ, ਉੱਥੇ ਪਰਮੇਸ਼ਵਰ ਦੀ ਸਾਮਰਥ ਹੈ, ਉੱਥੇ ਮੌਜਜ਼ੇ ਹੋਣੇ ਹੀ ਹੋਣੇ ਆ, ਉੱਥੇ ਰੋਗੀਆਂ ਨੇ ਚੰਗੇ ਹੋਣਾ ਹੀ ਹੋਣਾ ਆ, ਉੱਥੇ ਅੰਨਿਆਂ ਨੇ ਵੇਖਣਾ ਹੀ ਵੇਖਣਾ ਆ, ਦੁਸ਼ਟ ਦੇ ਜਕੜਿਆਂ ਨੇ ਨਜ਼ਾਤ ਪਾਉਣੀ ਹੀ ਪਾਉਣੀ ਆ, ਕਿਉਂਕਿ ਪਰਮੇਸ਼ਵਰ ਦਾ ਰਾਜ ਸਿਰਫ ਗੱਲਾਂ ਦਾ ਨਹੀਂ ਪਰ ਸਾਮਰਥ ਦਾ ਆ। ਹਾਲੇਲੂਇਆ। ਜਦੋਂ ਪਵਿੱਤਰ ਆਤਮਾ ਆਏਗਾ ਤੇ ਤੁਸੀਂ ਸ਼ਕਤੀ ਪਾਓਗੇ, ਤੁਸੀਂ ਨਿਰਬਲ ਨਹੀਂ ਰਹੋਗੇ, ਤੁਸੀਂ ਸ਼ਕਤੀ ਪਾ ਲਵੋਗੇ। ਔਰ ਅੱਜ ਇਸ ਜਗ੍ਹਾ ਤੇ ਪਵਿੱਤਰ ਆਤਮਾ ਦੀ ਹਜ਼ੂਰੀ ਹੈ। ਹਾਲੇਲੂਇਆ। ਤੇ ਤੁਸੀਂ ਉਸ ਸ਼ਕਤੀ ਨੂੰ ਜੋ ਪਵਿੱਤਰ ਆਤਮਾ ਦੀ ਸਾਮਰਥ ਹੈ, ਤੁਸੀਂ ਉਹਨੂੰ ਰਿਸੀਵ ਕਰ ਸਕਦੇ ਹੋ। ਹਾਲੇਲੂਇਆ। ਜਦੋਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਣਾ ਹੁੰਦਾ ਨਾ, ਭਰੇ ਭਰੇ ਨਾ ਆਇਆ ਕਰੋ, ਖਾਲੀ ਹੋ ਕੇ ਆਇਆ ਕਰੋ। ਫਿਰ ਜੋ ਕੁਝ ਪਰਮੇਸ਼ਵਰ ਦੀ ਹਜ਼ੂਰੀ ਚੋਂ ਆਏ, ਉਹਨੂੰ ਰਿਸੀਵ ਕਰਿਆ ਕਰੋ। ਸਾਰੇ ਫਿਕਰ ਛੱਡ ਕੇ, ਗਮ, ਬੋਝ, ਚਿੰਤਾ ਸਭ ਕੁਝ ਛੱਡ ਦਿਆ ਕਰੋ ਪਰਮੇਸ਼ਵਰ ਦੇ ਉੱਤੇ। ਵਚਨ ਦੇ ਵਿੱਚ ਲਿਖਿਆ, ਤੂੰ ਆਪਣੇ ਸਾਰੇ ਫਿਕਰ, ਆਪਣੀ ਸਾਰੀ ਚਿੰਤਾ ਮੇਰੇ ਉੱਤੇ ਸਿੱਟ ਦੇ। ਹਾਲੇਲੂਇਆ। ਤਾਂ ਪ੍ਰਭੂ ਨੇ ਮੰਗੇ ਆ ਤੁਹਾਡੇ ਕੋਲੋਂ ਤੁਹਾਡੇ ਗਮ, ਬੋਝ, ਫਿਕਰ, ਚਿੰਤਾ, ਜਿਹੜੀਆਂ ਚੀਜ਼ਾਂ ਨੇ ਤੁਹਾਡਾ ਸਾਹ ਲੈਣਾ ਔਖਾ ਕੀਤਾ ਹੈ ਨਾ, ਪ੍ਰਭੂ ਨੇ ਕਿਹਾ ਉਹ ਮੈਨੂੰ ਦੇ ਦਿਓ। ਤੁਸੀਂ ਉਸ ਭਾਰੀ ਗੰਢੜੀ ਨੂੰ ਜਿਹਦੇ ਕਰਕੇ ਤੁਹਾਡਾ ਸਿਰ ਤਾਂਹ ਨਹੀਂ ਚੱਕਿਆ ਜਾ ਰਿਹਾ, ਤੁਸੀਂ ਅੱਜ ਉਹ ਪਰਮੇਸ਼ਵਰ ਦੇ ਉੱਤੇ ਰੱਖ ਦਿਓ। ਪ੍ਰਭੂ ਜੀ ਤੁਹਾਨੂੰ ਹਲਕਾ ਕਰਨਾ ਚਾਹੁੰਦੇ ਆ, ਪ੍ਰਭੂ ਤੁਹਾਨੂੰ ਆਰਾਮ ਦੇਣਾ ਚਾਹੁੰਦੇ। ਵਚਨ 'ਚ ਲਿਖਿਆ ਆ, ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਪ੍ਰਭੂ ਤੁਹਾਨੂੰ ਆਰਾਮ ਦੇਣਾ ਚਾਹੁੰਦੇ ਆ, ਉਹ ਤੁਹਾਨੂੰ ਚੰਗਾ ਕਰਨਾ ਚਾਹੁੰਦੇ ਆ, ਉਹ ਤੁਹਾਨੂੰ ਨਿਰਬਲ ਨਹੀਂ ਰਹਿਣ ਦੇਣਾ ਚਾਹੁੰਦੇ, ਪਰ ਤੁਹਾਨੂੰ ਸਾਮਰਥ ਨਾਲ ਭਰਨਾ ਚਾਹੁੰਦੇ ਆ। ਵਚਨ ਦੇ ਵਿੱਚ ਲਿਖਿਆ, ਕਹਿੰਦਾ ਜਾਓ ਯਰੂਸ਼ਲਮ ਵਿੱਚ ਟਿਕੇ ਰਹੋ ਜਦ ਤੱਕ ਪਵਿੱਤਰ ਆਤਮਾ ਆਵੇ ਤੇ ਤੁਹਾਡੇ ਉੱਤੇ ਸ਼ਕਤੀ ਨਾ ਆ ਜਾਵੇ, ਤੁਸੀਂ ਕਿਧਰੇ ਨਾ ਜਾਇਓ।
ਅਸੀਂ ਟਿਕੇ ਰਹਿਣਾ ਆ। ਯਰੂਸ਼ਲਮ ਕੀ ਆ? ਪਰਮੇਸ਼ਵਰ ਦੀ ਪ੍ਰੈਜ਼ੈਂਸ। ਅਸੀਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਦੇ ਵਿੱਚ ਬਣੇ ਰਹਿਣਾ, ਉਹਦੀ ਹਜ਼ੂਰੀ ਦੇ ਵਿੱਚ ਬਣੇ ਰਹਿਣਾ, ਜਦ ਤੱਕ ਪਵਿੱਤਰ ਆਤਮਾ ਦੀ ਹਜ਼ੂਰੀ, ਪਵਿੱਤਰ ਆਤਮਾ ਦੀ ਉਪਸਥਿਤੀ, ਉਹਦੀ ਪ੍ਰੈਜ਼ੈਂਸ ਸਾਨੂੰ ਮਹਿਸੂਸ ਨਾ ਹੋ ਜਾਏ। ਔਰ ਜਦ ਪਵਿੱਤਰ ਆਤਮਾ ਆਏਗਾ ਤੇ ਤੁਸੀਂ ਸ਼ਕਤੀ ਪਾਓਗੇ। ਔਰ ਕਹਿੰਦਾ ਜਦ ਤੱਕ ਤੁਸੀਂ ਪਵਿੱਤਰ ਆਤਮਾ ਦੀ ਸਾਮਰਥ ਨੂੰ ਨਾ ਪਾ ਲਵੋ, ਤੁਸੀਂ ਕਿਧਰੇ ਨਾ ਜਾਇਓ। ਸੋ ਤੁਸੀਂ ਬਣੇ ਰਹਿਣਾ ਹੈ ਪਰਮੇਸ਼ਵਰ ਦੇ ਵਿੱਚ, ਉਹਦੀ ਹਜ਼ੂਰੀ ਦੇ ਵਿੱਚ। ਔਰ ਪਵਿੱਤਰ ਆਤਮਾ ਅਰਥਾਤ ਪਰਮੇਸ਼ਵਰ, ਕਿਉਂਕਿ ਪਰਮੇਸ਼ਵਰ ਆਤਮਾ ਆ। ਔਰ ਪਰਮੇਸ਼ਵਰ ਨੂੰ ਹੀ ਇੱਕ ਨਾਮ ਪਵਿੱਤਰ ਆਤਮਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ। ਔਰ ਪਰਮੇਸ਼ਵਰ ਤੁਹਾਡੇ ਜੀਵਨ ਵਿੱਚ ਆਉਣਾ ਚਾਹੁੰਦੇ ਆ ਪ੍ਰਭੂ ਜੀ। ਉਹ ਤੁਹਾਨੂੰ ਨਵੇਂ ਬਲ ਦੇ ਨਾਲ, ਪਵਿੱਤਰਤਾਈ ਵਾਲੇ ਬਲ ਦੇ ਨਾਲ, ਸ਼ੁੱਧ ਬਲ ਦੇ ਨਾਲ, ਨਿਸ਼ਕਪਟ ਬਲ ਦੇ ਨਾਲ ਉਹ ਤੁਹਾਨੂੰ ਭਰਨਾ ਚਾਹੁੰਦੇ ਆ। ਉਸ ਬਲ ਨਾਲ ਨਹੀਂ ਜਿਹੜਾ ਕਿਸੇ ਨਾਲ ਧੱਕੇਸ਼ਾਹੀ ਕਰਨ ਲਈ ਵਰਤਿਆ ਜਾਂਦਾ ਹੈ। ਉਹ ਬਲ ਨਹੀਂ ਜਿਹੜਾ ਧੋਖਾਧੜੀ ਲਈ ਇਸਤੇਮਾਲ ਕੀਤਾ ਜਾਂਦਾ। ਉਹ ਬਲ ਨਹੀਂ ਜਿਹੜਾ ਕਿਸੇ ਨੂੰ ਵੱਢਣ ਟੁੱਕਣ ਲਈ ਇਸਤੇਮਾਲ ਕੀਤਾ ਜਾਂਦਾ, ਲੜਾਈਆਂ ਝਗੜਿਆਂ ਦੇ ਲਈ, ਫਸਾਦ ਦੇ ਲਈ, ਉਸ ਬਲ ਦੇ ਲਈ ਨਹੀਂ। ਪਰ ਅੰਧਕਾਰ ਦੀ ਹਰ ਉਹ ਸ਼ਕਤੀ ਜਿਹੜੀ ਤੁਹਾਡੇ ਜੀਵਨ ਦੇ ਵਿੱਚ ਤਬਾਹੀ ਮਚਾ ਰਹੀ ਆ, ਗਮ, ਫਿਕਰ, ਬੋਝ, ਬਿਮਾਰੀਆਂ, ਪਾਪ ਲੈ ਕੇ ਆਈ ਹੋਈ ਆ, ਉਸ ਸ਼ਕਤੀ ਦੇ ਨਾਲ ਕੋਈ ਪਹਿਲਵਾਨ ਜਿਸਮਾਨੀ ਤੌਰ ਤੇ ਨਹੀਂ ਲੜ ਸਕਦਾ। ਤੁਸੀਂ ਭਾਵੇਂ ਰੋਜ਼ ਬਦਾਮ ਖਾਓ, ਤਦ ਵੀ ਤੁਸੀਂ ਉਸ ਸ਼ਕਤੀ ਦੇ ਉੱਤੇ ਜ਼ੋਰਾਵਰ ਨਹੀਂ ਹੋ ਸਕਦੇ। ਉਸ ਸ਼ਕਤੀ ਨੂੰ ਹਰਾਉਣ ਦੇ ਲਈ ਜਿਸ ਬਲ ਦੀ ਜ਼ਰੂਰਤ ਹੈ, ਉਹ ਬਲ ਸਿਰਫ ਪਵਿੱਤਰ ਆਤਮਾ ਦੇ ਰਾਹੀਂ ਪ੍ਰਾਪਤ ਹੁੰਦਾ। ਔਰ ਪਰਮੇਸ਼ਵਰ ਅੱਜ ਤੁਹਾਨੂੰ ਉਸ ਬਲ ਦੇ ਨਾਲ ਭਰਨਾ ਚਾਹੁੰਦੇ ਆ ਕਿ ਤੁਸੀਂ ਅੰਧਕਾਰ ਦੀ ਹਰ ਸ਼ਕਤੀ ਦੇ ਉੱਤੇ ਫਤਿਹਮੰਦ ਹੋ ਜਾਓ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਸਾਡੀ ਲੜਾਈ ਲਹੂ ਤੇ ਮਾਸ ਦੀ ਨਹੀਂ ਆ। ਸਾਡੀ ਲੜਾਈ ਜਿਸਮਾਨੀ ਹੈ ਹੀ ਨਹੀਂ, ਸਾਡੀ ਲੜਾਈ ਆਤਮਿਕ ਆ। ਚਾਨਣ ਤੇ ਹਨੇਰੇ ਦੀ ਲੜਾਈ ਆ, ਅੰਧਕਾਰ ਦੀਆਂ ਸ਼ਕਤੀਆਂ ਦੇ ਨਾਲ ਆ। ਔਰ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਮੈਂ ਤੁਹਾਨੂੰ ਹੱਦੋਂ ਵੱਧ ਫਤਿਹ ਦਿੰਨਾ ਆ। ਹਾਲੇਲੂਇਆ। ਔਰ ਕਿਹਾ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਤੁਹਾਨੂੰ ਅਧਿਕਾਰ ਦਿੰਨਾ ਆ, ਉਹ ਤੁਹਾਡਾ ਕੁਝ ਵੀ ਨਾ ਵਿਗਾੜ ਸਕੇਗਾ। ਹਾਲੇਲੂਇਆ। ਕੁਝ ਵੀ ਨਾ ਵਿਗਾੜ ਸਕੇਗਾ।
ਅੱਜ ਤੁਸੀਂ ਇਹ ਨਾ ਸੋਚਿਓ ਕਿ ਅਗਰ ਸਾਡੇ ਤਵੀਤ ਲਿੱਥ ਗਏ ਤਾਂ ਪਤਾ ਨਹੀਂ ਸਾਡਾ ਕੀ ਵਿਗਾੜ ਹੋ ਜਾਣਾ। ਵੈਰੀ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦਾ। ਹਾਲੇਲੂਇਆ, ਹਾਲੇਲੂਇਆ। ਜਦ ਯਹੋਵਾ ਸਾਡੇ ਵੱਲ ਆ ਤਾਂ ਸਾਡੇ ਵਿਰੁੱਧ ਕੌਣ ਹੋ ਸਕਦਾ ਹੈ? ਹਾਲੇਲੂਇਆ। ਸੋ ਜਦ ਪਵਿੱਤਰ ਆਤਮਾ ਤੁਹਾਡੇ ਜੀਵਨ ਦੇ ਵਿੱਚ ਹੋਏਗਾ ਤਾਂ ਦੁਸ਼ਟ ਆਤਮਾ ਤੁਹਾਡਾ ਕੁਝ ਵੀ ਵਿਗਾੜ ਨਹੀਂ ਕਰ ਸਕਦਾ, ਕਿਉਂਕਿ ਪਵਿੱਤਰ ਆਤਮਾ ਸਾਮਰਥ ਦਾ ਆਤਮਾ ਹੈ। ਹਾਲੇਲੂਇਆ।